ਸਤਿ ਸ੍ਰੀ ਅਕਾਲ ਜੀ, ਰਾਮ ਰਾਮ। ਮੈਂ ਤੁਹਾਡਾ ਭਰਾ ਅਲੀ ਸ਼ਾਹ Dhariwal Pigeon ਤੋਂ ਜੀ। ਉਮੀਦ ਕਰਦਾ ਮੇਰੇ ਭਰਾ ਸਭ ਠੀਕ ਠਾਕ ਹੋਣਗੇ ਜੀ ਤੇ ਉਹਨਾਂ ਦੇ ਪਰਿੰਦੇ ਵੀ ਜਿਹੜੇ ਠੀਕ ਠਾਕ ਹੋਣਗੇ ਜੀ। ਤੇ ਲਓ ਜੀ, ਕਾਫੀ ਦਿਨਾਂ ਬਾਅਦ ਜਿਹੜੀ ਵੀਡੀਓ ਬਣਾ ਰਹੇ ਆ ਜੀ, ਤੇ ਕਾਫੀ ਭਰਾਵਾਂ ਦੇ ਫੋਨ ਵੀ ਆਏ, ਸਾਡੇ ਕਬੂਤਰ ਢਿੱਲੇ ਮੱਠੇ ਬਹੁਤ ਹੋ ਰਹੇ ਆ ਜੀ। ਜਿਹੜੀ ਇਹ ਟਾਈਮ ਤੋਂ ਪਹਿਲੇ ਜਿਹੜੀ ਧੁੰਦ ਪੈ ਗਈ ਹੈ ਜੀ, ਕੋਈ ਮੀਂਹ ਵੀ ਨਹੀਂ ਵਰਿਆ ਅਜੇ ਤੱਕ, ਤੇ ਕਾਫੀ ਭਰਾ ਜਿਹੜੇ ਦਿੱਕਤਾਂ 'ਚ ਆ ਰਹੇ, ਉਹਨਾਂ ਦੇ ਜਾਨਵਰ ਵੀ ਬੜੇ ਦਿੱਕਤਾਂ 'ਚ ਆ ਰਹੇ ਆ, ਵਾਇਰਸ ਆ ਰਿਹਾ, ਅੱਖਾਂ ਖਰਾਬ ਹੋ ਰਹੀਆਂ, ਗਲੇ ਦੇ ਵਿੱਚ ਰੇਸ਼ੇ ਹੋ ਰਹੇ ਆ ਜੀ। ਤੇ ਲਓ ਜੀ ਮੇਰੇ ਭਰਾ, ਬੇਫਿਕਰੇ ਹੋ ਜਾਓ ਤੁਸੀਂ, ਸਹੀ ਵੀਡੀਓ ਦਾ ਜਿੰਨਾ ਭਰਾਵਾਂ ਨੇ ਸਾਡੇ ਚੈਨਲ ਨੂੰ ਨਹੀਂ ਅਜੇ ਤੱਕ ਸਬਸਕ੍ਰਾਈਬ ਕੀਤਾ, ਤੇ ਜਲਦੀ ਤੋਂ ਜਲਦੀ ਮੇਰੇ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅਗਾੜੀ ਦੀ ਅਗਾੜੀ ਮੇਰੇ ਭਰਾ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਂ ਛੋਟੀ ਜਿਹੜੀ ਸ਼ੋਰਟ 'ਚ ਵੀਡੀਓ ਪਾ ਚੁੱਕਿਆ ਤੇ ਜਿਹੜੀ ਇਹਦੀ ਫੁੱਲ ਵੀਡੀਓ ਜਿਹੜੀ ਪੈ ਜਾਏਗੀ ਅੱਜ ਤੁਹਾਨੂੰ YouTube ਤੇ। ਲਓ ਜੀ, ਕਾਫੀ ਜਿੱਦਾਂ ਭਰਾਵਾਂ ਦੇ ਕਬੂਤਰ ਬਿਮਾਰ ਹੋ ਰਹੇ, ਬਿਮਾਰ ਹੋਣ ਕਾਰਨ ਦਾ ਕੀ ਇਰਾਦਾ ਕਿ ਜਿਹੜੀ ਠੰਡ ਬੇਟੈਮੀ ਠੰਡ ਪੈ ਗਈ ਆ, ਠੀਕ ਹੈ ਜੀ, ਦਾਣਾ ਕਬੂਤਰ ਨਹੀਂ ਪਚਾ ਰਹੇ ਕਈ, ਤੇ ਕਬੂਤਰ ਜਿਹੜੇ ਹੱਡੀ ਕੱਢ ਰਹੇ ਆ, ਅੱਖਾਂ ਖਰਾਬ ਹੋ ਰਹੀਆਂ, ਉਸ ਤੋਂ ਬਾਅਦ ਟੇਢੇ ਹੋ ਜਾ ਰਹੇ ਆ, ਠੀਕ ਹੈ ਜੀ, ਕਈ ਕਬੂਤਰ ਮਰ ਵੀ ਰਹੇ ਆ ਜੀ। ਤੇ ਲਓ ਜੀ, ਮੈਂ ਸਾਰੇ ਭਰਾਵਾਂ ਨੂੰ ਦੱਸਿਆ ਜੀ ਕਿ ਇੱਕ ਜਿਹੜੀ ਆ ਉਹਦੀ ਪ੍ਰੋਬਲਮ ਦੱਸ ਦਿੰਦੇ ਆ ਜੀ। ਪਹਿਲੇ ਤੇ ਮੇਰੇ ਭਰਾ ਨਾ ਕਬੂਤਰਾਂ ਦੇ ਪੈਰ ਚੈੱਕ ਕਰਿਆ ਕਰੋ, ਠੰਡੇ ਆ ਜਾਂ ਗਰਮ ਆ, ਤੇ ਇੱਕ ਦੁੰਬ ਦਾ ਕੰਡਾ ਮੇਰਾ ਭਰਾ ਜ਼ਰੂਰ ਚੈੱਕ ਕਰਿਆ ਕਰੋ ਤੇ ਫਿਰ ਮੈਨੂੰ ਮੈਸੇਜ ਤੇ ਦੱਸਿਆ ਕਰੋ। ਮੈਂ ਕਾਫੀ ਭਰਾਵਾਂ ਨੂੰ ਇਹੋ ਚੀਜ਼ਾਂ ਪੁੱਛਣਾ ਕਿ ਪੈਰ ਠੰਡੇ ਆ ਜਾਂ ਗਰਮ ਆ, ਤੇ ਮੇਰੇ ਭਰਾ ਨੂੰ ਨਾ ਜ਼ਰੂਰ ਮੈਸੇਜ ਤੇ ਵੀਡੀਓ ਵੇਖ ਕੇ ਚੈੱਕ ਕਰਕੇ ਦੱਸਿਓ ਜਿਸ ਭਰਾ ਦੇ ਵੀ ਕਬੂਤਰ ਬਿਮਾਰ ਹੋਏ ਆ। ਦੂਸਰੀ ਗੱਲ ਹੈ ਕਿ ਜਿਸ ਭਰਾ ਨੇ ਡੀਵੋਰਮਿੰਗ ਕੀਤੀ ਨਹੀਂ ਅਜੇ, ਤਾਂ ਉਹ ਮੇਰੇ ਭਰਾ ਜਲਦੀ ਤੋਂ ਜਲਦੀ ਕਰ ਸਕਦੇ ਆ ਜੀ। ਤੇ ਜਿਸ ਭਰਾ ਨੇ ਡੀਵੋਰਮਿੰਗ ਕਰਨੀ ਆ ਜੀ, ਉਹਦੇ ਵਾਸਤੇ ਸਾਡੇ ਕੋਲ ਸੀ ਸੀ ਆਈ ਟੈਬਲੇਟ ਲੈ ਸਕਦਾ ਵਾ ਜੀ। ਠੀਕ ਹੈ ਜੀ, ਸੀ ਸੀ ਆਈ ਟੈਬਲੇਟ ਹੈ ਜੀ। ਤੇ ਜੇ ਕਿਸੇ ਭਰਾ ਨੇ ਬਾਹਰੋਂ ਜਾਨਵਰ ਨਵਾਂ ਵੀ ਲਿਆਂਦਾ, ਉਹਨੂੰ ਵੀ ਦੇ ਸਕਦਾ ਜੀ। ਤੁਹਾਡਾ ਜਾਨਵਰ ਜਿਹੜਾ ਸੇਫ ਹੋ ਜਾਏਗਾ, ਉਹਦੇ ਵਿੱਚ ਕੋਈ ਵਾਇਰਸ ਵਗੈਰਾ, ਮੱਖੀ ਵਗੈਰਾ ਨਹੀਂ ਆਏਗੀ, ਠੀਕ ਹੈ ਜੀ। ਤੇ ਸਾਡੇ ਕੋਲ ਪਹਿਲੇ ਯੂਜ਼ ਕਰ ਲਏ, ਠੀਕ ਹੈ ਜੀ। ਤੇ ਲੋ ਜਿਹੜੀ ਮੇਨ ਪ੍ਰੋਬਲਮ ਤੇ ਆਉਂਦੇ ਆ, ਸਾਨੂੰ ਜਿਹੜੇ ਪੈਰ ਠੰਡੇ ਜਾਂ ਗਰਮ ਜ਼ਰੂਰ ਦੱਸਿਆ ਕਰੋ ਮੈਸੇਜ ਤੇ। ਤੇ ਜੇ ਪੈਰ ਗਰਮ ਆ ਜੀ, ਉਹਦੇ ਵਾਸਤੇ ਸਿਕਸ ਇਨ ਵਨ ਯੂਜ਼ ਕਰ ਸਕਦੇ ਹੋ, ਕਿਉਂਕਿ ਕਾਫੀ ਭਰਾਵਾਂ ਨੇ ਇਹਦਾ ਰਿਜ਼ਲਟ ਵੇਖਿਆ ਵੀ ਹੋਇਆ ਵਾ ਜੀ, ਠੀਕ ਹੈ ਜੀ। ਤੇ ਜੇ ਪੈਰ ਠੰਡੇ ਆ ਜਾਨਵਰ ਦੇ, ਫਿਰ ਤੁਸੀਂ ਏਟੀਨ ਵਨ ਮਿਕਸ ਜਾਂ ਉਹਦੀ ਟੈਬਲੇਟ ਯੂਜ਼ ਕਰ ਸਕਦੇ, ਗਾਰਲਿਕ ਆਇਲ ਆ, ਠੀਕ ਹੈ ਜੀ। ਤੇ ਇਹ ਦੋ ਚੀਜ਼ਾਂ ਵਾ ਜੀ। ਤੇ ਮੇਰੇ ਭਰਾ, ਜਿਸ ਭਰਾ ਨੇ ਸਾਨੂੰ ਆਰਡਰ ਕਰਨਾ, ਦਿੱਤੇ ਗਏ ਨੰਬਰ 'ਤੇ ਸਾਨੂੰ ਆਰਡਰ ਕਰ ਸਕਦੇ ਜੀ। ਆਲ ਓਵਰ ਇੰਡੀਆ ਡਿਲੀਵਰੀ ਹੈ ਜੀ। ਤੇ ਮੇਰੇ ਭਰਾ ਜੋ ਚੀਜ਼ਾਂ ਜਿਹੜੀਆਂ ਤੁਹਾਨੂੰ ਨਿਸ਼ਾਨੀਆਂ ਦੱਸੀਆਂ, ਮੇਰੇ ਭਰਾ ਜ਼ਰੂਰ ਚੈੱਕ ਕਰਕੇ ਸਾਨੂੰ ਦੱਸਿਓ। ਤੇ ਜਿਸ ਭਰਾ ਦੀ ਵੀ ਪ੍ਰੋਬਲਮ ਚੱਲਦੀ ਵੀ, ਉਸ ਤੋਂ ਪਹਿਲੇ ਜਿਹੜਾ ਵਾ ਕਬੂਤਰਾਂ ਦੇ ਕੀੜੇ ਕੱਢ ਲਿਆ ਵੀ ਮੇਰਾ ਭਰਾ, ਠੀਕ ਹੈ ਜੀ। ਬਾਕੀ ਸਾਨੂੰ ਆਰਡਰ ਕਰ ਸਕਦੇ ਦਿੱਤੇ ਗਏ ਨੰਬਰ 'ਤੇ, ਤੇ ਉਹਦੇ ਘਰ ਤੱਕ ਜਿਹੜਾ ਆਰਡਰ ਉਹਦਾ ਪਹੁੰਚ ਜਾਏਗਾ ਜੀ। ਤੇ ਕੈਸ਼ ਔਨ ਡਿਲੀਵਰੀ ਵੀਰ ਜੀ ਆਪਣੇ ਕੋਲ ਨਹੀਂ ਅਵੇਲੇਬਲ ਹੈਗੀ, ਤੇ ਜਿਹੜਾ ਪਹਿਲੇ ਉਹਦਾ ਪੇਮੈਂਟ ਆਏਗੀ ਤੇ ਕੋਰੀਅਰ ਚਾਰਜ ਅਲੱਗ ਹੋਏਗਾ ਜੀ, ਤੇ ਫਿਰ ਇਸ ਤੋਂ ਬਾਅਦ ਇਹਦਾ ਆਰਡਰ ਨਿਕਲ ਜਾਏਗਾ ਇੱਥੋਂ ਜੀ, ਠੀਕ ਹੈ ਜੀ। ਦੋ ਤਿੰਨ ਦਿਨ ਦੇ ਵਿੱਚ ਜਿਹੜਾ ਆਰਡਰ ਚੱਲ ਜਾਂਦਾ ਜੀ ਆਪਣੇ ਪੰਜਾਬ ਦੇ ਅੰਦਰ ਅੰਦਰ।
ਤੇ ਜਿਹੜਾ ਪੰਜਾਬ ਤੋਂ ਬਾਹਰ ਆ, ਉਹਨੂੰ ਦੋ ਚਾਰ ਦਿਨ ਲੱਗ ਜਾਂਦੇ ਜੀ ਮੇਰਾ ਭਰਾ। ਠੀਕ ਹੈ ਜੀ, ਧੰਨਵਾਦ ਜੀ। ਫਿਰ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਤੇ ਜੀ ਗਾੜੀ ਜ਼ਰੂਰ ਸ਼ੇਅਰ ਕਰਿਓ, ਜਿੱਦਾਂ ਦੀ ਚੰਗੀ ਲੱਗੀ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਭਰਾ। ਠੀਕ ਹੈ ਜੀ। ਤੇ ਆਪਣਾ ਐਡਰੈਸ ਜਿਹੜਾ ਹੈਗਾ Dhariwal ਸ਼ਹਿਰ ਹੈ ਜੀ, ਗੁਰਦਾਸਪੁਰ ਜ਼ਿਲ੍ਹਾ, ਨਿਊ ਬੱਸ ਸਟੈਂਡ। ਤੇ ਆਪਣੀ ਨਵੀਂ ਜਿਹੜੀ ਸ਼ੋਪ ਉਹ ਵੀ ਓਪਨ ਹੋ ਰਹੀ ਹੈ ਥੋੜ੍ਹੇ ਦਿਨਾਂ ਨੂੰ, ਤੇ ਫਿਰ ਉਹਦੀ ਵੀ ਲੋਕੇਸ਼ਨ ਤੁਹਾਨੂੰ ਸਾਰੇ ਭਰਾਵਾਂ ਨੂੰ ਪਾ ਦਿੱਤੀ ਜਾਏਗੀ। ਧੰਨਵਾਦ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਦਿਓ ਇਜਾਜ਼ਤ ਆਪਣੇ ਛੋਟੇ ਭਰਾ ਨੂੰ ਅਲੀ ਸ਼ਾਹ ਨੂੰ।